ਪਾ ਮੇਰੇ ਯਾਰ ਤੂੰ ਉਹ ਤੁਰਨਗੇ ਤਾਂ ਮਰ ਗਏ ਇੱਥੇ।
ਆਹ ਬੱਸ ਵਾਲਿਆਂ ਨੇ ਜੀ ਸਵਾਰੀਆਂ ਦੇ ਸੱਟਾਂ ਮਾਰੀਆਂ ਹੰਪਾਂ ਦੇ ਉੱਤੋਂ, ਕਾਫੀ ਤੇਜ਼ ਲੰਘਾਉਂਦੇ, ਡੇਲੀ ਦਾ ਕੰਮ ਹੈ ਇਹ। ਤੇ ਹੁਣ ਕੈ ਮਰੀਜ਼ ਪਏ ਆ ਇੱਥੇ, ਸੱਟਾਂ ਵੱਜੀਆਂ, ਉਹ ਮਾਤਾ ਬੈਠੀ ਹੈ ਤੇ ਐਡਾ ਧੱਕਾ ਕਰਦੇ ਆ ਇਹ, ਕੋਈ ਸ਼ਰਮ ਹਯਾ ਨਾ ਦੀ ਇਹਨਾਂ ਕੋਲੇ ਚੀਜ਼ ਹੀ ਨਹੀਂ। ਆਹ ਪਿੰਡ ਜੀਵਨ ਸਿੰਘ ਵਾਲੇ ਸਾਡੇ ਪਿੰਡ ਬੱਸ ਖੜੀ ਹੈ ਜੀ। ਆਹ ਬਾਈ ਦੇ ਸੱਟ ਲੱਗੀ ਹੈ, ਦੋ ਤਿੰਨ ਮਰੀਜ਼ ਕਈ ਪਿੰਡ 'ਚ ਵੀ ਭੇਜਤੇ ਜੀ ਹੋਰ ਡਾਕਟਰ ਦੇ।
ਉਹਦਾ ਅੱਗ ਲੱਗੀ ਆਪਣੇ ਕੋਲ ਯਾਰ, ਮੈਂ ਇਹਨੂੰ ਅੱਗ ਲਾਉਂ ਬਈ, ਤੁਰਨ ਨਹੀਂ ਦਿੰਦਾ। ਮੈਂ ਤੈਨੂੰ ਦੱਸਤਾ, ਮੈਂ ਮੈਂ ਮੂਹਰੇ ਪੈ ਕੇ ਇੱਥੇ ਗੱਡੀ ਆ ਕੇ ਮੈਂ ਮੂਹਰੇ ਪੈ ਕੇ ਰੋਕੀ ਆ ਉੱਥੇ ਤਾਂ ਮੈਂ ਇੰਨਾ ਇੰਨਾ ਭੈੜਾ ਕੰਮ ਹੋ ਗਿਆ, ਪੰਜ ਸਾਲ ਦਾ ਡਿੱਗ ਪਿਆ, ਸਾਰਾ ਦਾ ਬੁਰੇ ਹਾਲ ਸੀ ਯਾਰ। ਬੰਦੇ ਦਾ ਪਹਿਲਾਂ ਤਾਂ ਹੈਗਾ ਰੋਕਣ ਦਾ ਕਿ ਨਹੀਂ ਬਣਦਾ ਉੱਥੇ ਯਾਰ ਇਹਦਾ। ਇੱਥੇ ਮੈਂ ਮੂਹਰੇ ਪੈ ਕੇ ਰੋਕਿਆ, ਇੱਥੇ ਵੀ ਤੋਰਦਾ ਸੀ ਯਾਰ।
ਬਾਕੀ ਰੋਜ਼ ਲੰਘਦੇ ਆ।
ਨਹੀਂ ਲੰਘਣ, ਰੋਜ਼ ਲੰਘਣ ਜਦ ਕੰਮ ਆ ਇਹਨਾਂ ਦਾ ਰੋਜ਼ ਲੰਘਣਾ ਆਪਾਂ।
ਮਗਰ ਬਾਈ ਰੋਡਵੇਜ ਰੋਡਵੇਜ ਬੱਸ ਆਉਂਦੀ ਸੀ, ਸਵਾਰੀ ਚੱਕਣੀ ਸੀ।
ਸੜਕ ਤੇ ਬੈਠ ਕੇ ਗੱਡੀ ਨਹੀਂ ਇੱਥੇ ਵੀਹ ਬੰਦੇ ਪੁੱਛ ਲਓ ਯਾਰ ਸਭ ਨੂੰ।
ਲਾਲ ਚਾਹਾ ਸੀ ਨਾ। ਰੋਡਵੇਜ ਆਉਂਦੀ ਸੀ ਮਗਰ, ਸਵਾਰੀਆਂ ਚੱਕਣੀਆਂ ਸੀ, ਲਾਲ ਚਾਹ ਸੀਗਾ ਇਹਨਾਂ ਨੂੰ, ਹੋਰ ਕਾਹਦਾ ਸੀਗਾ? ਪੰਜਾਹ ਜਾਣੇ ਸੀ, ਜੇ ਸਾਰੇ ਮਰ ਜਾਂਦੇ ਫੇਰ ਕੌਣ ਜ਼ਿੰਮੇਵਾਰ ਸੀ ਇਹਨਾਂ ਦਾ? ਕਿਹੜੇ ਵੇਲੇ ਸੱਟਾਂ ਵੱਜੀਆਂ ਹਜੇ ਹੁਣ ਆਏ ਆ।
ਨਹੀਂ ਜੇ ਬ੍ਰੇਕ ਨਹੀਂ ਮੰਨਦੀ ਤੋਰੀ ਕਿਉਂ? ਉਹ ਤਾਂ ਬਠਿੰਡੇ ਕਾ ਪਾਸੇ ਲਾਈ ਸੌ ਸਵਾਰੀਆਂ ਲੈ ਕੇ ਤੂੰ ਬ੍ਰੇਕ ਨਹੀਂ ਮੰਨਦੀ ਤੋਰ ਲਈ ਇਹ।
ਜਿਵੇਂ ਆਪ ਤੁਹਾਨੂੰ ਟਾਈਮ ਪਿਆਰਾ ਹੋਵੇ, ਤੁਸੀਂ ਦੀ ਜਾਨ ਵੀ ਪਿਆਰੀ ਰੱਖਿਆ ਕਰੋ।
ਇੱਥੇ ਮੈਂ ਮੂਹਰੇ ਆ ਕੇ ਬੈਠ ਕੇ ਰੋਕੀ ਆ ਯਾਰ ਇਹ।
ਨਾ ਨਾ, ਕੋਈ ਗੱਲ ਨਹੀਂ ਯਾਰ।
ਪਰਨਾ ਲੈ ਕੇ ਨਿਕਲਿਆ ਬਦਲ ਥੱਲੇ ਮੇਰੇ ਆਪ ਸਿਰ ਵੱਜ ਕੇ ਤਾਂ ਥੱਲੇ ਆ ਗਿਆ, ਕੂਹਣੀ ਵੱਜ ਗਈ। ਇਹਨਾਂ ਚਾਰ ਜਣਿਆਂ ਨੇ ਆ ਕੇ ਪਹਿਲਾਂ ਸਾਨੂੰ ਚੋਂ ਕੱਢਿਆ, ਫਿਰ ਮੈਂ ਗਾਲਾਂ ਤੇ ਫਿਰ ਵੀ ਨਹੀਂ ਰੋਕੀ। ਫਿਰ ਇੱਥੇ ਮੈਂ ਮੂਹਰੇ ਆ ਕੇ ਉੱਤਰ ਕੇ ਕਮਾਨਾ ਸਭਾ ਕੇ ਥੱਲੇ ਆ ਕੇ ਮੈਂ ਸੜਕ ਤੇ ਬੈਠਾ, ਫਿਰ ਨਹੀਂ ਬੱਸ ਰੋਕੀ ਯਾਰ।
ਇਹਦੇ ਬਾਵਾ ਲੱਗਦੀ ਹੈ।
ਕਾਲੇ ਪੱਲੋਂ ਗੋਲੀ ਦੇਣਾ ਬਈ।